ਸਭ ਤੋਂ ਪਹਿਲਾਂ ਉਸ ਪਰਮ ਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਸ਼ਹਿਨਸ਼ਾਹ ਦਸਤਗੀਰ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਰੇ ਧਰਮਾਂ ਦੇ ਔਲੀਏ, ਪੀਰ, ਪੈਗੰਬਰ, ਦਾਤੇ, ਭਗਤ, ਸੂਰਮੇ, ਸੰਤ ਮਹਾਪੁਰਸ਼, ਪਰਮ ਸੰਤ ਰਾਮ ਸਿੰਘ ਜੀ ਔਰ ਬਾਬਾ ਕੁਲਵੰਤ ਸਿੰਘ ਜੀ ਦੇ ਚਰਨਾਂ 'ਚ ਨਮਸਕਾਰ ਹੈ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਹੇ ਅਕਾਲ ਪੁਰਖ ਵਾਹਿਗੁਰੂ, ਕਿਰਪਾ ਕਰ ਸਾਡੇ ਸਾਰੇ ਹੀ ਸੰਸਾਰ ਦੇ ਜੀਵਾਂ ਦੇ ਉੱਤੇ ਕਿ ਜੋ ਇਹ ਸਮਾਂ ਹਜੇ ਸੰਸਾਰ ਤੇ ਚੱਲ ਰਿਹਾ ਹੈ, ਇਹਦੇ ਵਿੱਚੋਂ ਕਿਰਪਾ ਕਰਕੇ ਤੂੰ ਸਾਨੂੰ ਬਾਹਰ ਕੱਢਣਾ ਕਰ ਔਰ ਸਾਨੂੰ ਆਪਣਾ ਸਬਰ ਤੇ ਸ਼ੁਕਰ ਦੀ ਬਖਸ਼ਿਸ਼ ਕਰਨੀ ਕਰ। ਸਬਰ ਦੇ ਨਾਲ ਅਸੀਂ ਇਸ ਔਖੇ ਸਮੇਂ ਦੇ ਵਿੱਚ ਆਪਣੇ ਜੀਵਨ ਨੂੰ ਵਧੀਆ ਤਰੀਕੇ ਨਾਲ ਲੰਘਾ ਸਕੀਏ ਔਰ ਸ਼ੁਕਰ ਇਸ ਕਰਕੇ ਕਿ ਜੋ ਪਹਿਲਾਂ ਤੂੰ ਸਾਨੂੰ ਬਖਸ਼ਿਸ਼ ਕੀਤਾ, ਜੋ ਪਹਿਲਾਂ ਸਾਨੂੰ ਤੂੰ ਸੁੱਖ ਦਿੱਤਾ ਹੈ, ਜਾਂ ਪਹਿਲਾਂ ਸਾਡੇ ਤੇ ਕਿਰਪਾ ਰਹੀਆਂ ਨੇ, ਜਾਂ ਹੁਣ ਵੀ ਤੂੰ ਇਸ ਔਖੇ ਸਮੇਂ ਦੇ ਵਿੱਚ ਸਾਡੇ ਤੇ ਕਿਰਪਾ ਕਰ ਰਿਹਾ ਹੈ, ਉਹਦੇ ਵਾਸਤੇ ਅਸੀਂ ਤੇਰੇ ਸ਼ੁਕਰਗੁਜ਼ਾਰ ਹੋਈਏ, ਅਸੀਂ ਤੈਨੂੰ ਕਿਸੇ ਵੀ ਹਾਲਾਤ ਦੇ ਵਿੱਚ ਭੁੱਲੀਏ ਨਾ। ਮੈਂ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਜੋ ਵਿਸਾਖੀ ਦਾ ਪਵਿੱਤਰ ਪੁਰਬ ਹੈ, ਉਹਦੀਆਂ ਵੀ ਵਧਾਈਆਂ ਦਿੰਦਾ। ਅੱਜ ਸਮਾਂ ਵੱਖਰਾ ਹੈ, ਹਾਲਾਤ ਵੱਖਰੇ ਹੈ। ਅੱਜ ਸਮੇਂ ਦੇ ਅਨੁਸਾਰ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਜਿੱਥੇ ਬੈਠੇ ਹਾਂ, ਜਿਹੋ ਜਿਹੇ ਹਾਲਾਤ ਦੇ ਵਿੱਚ ਹੈ, ਸਾਨੂੰ ਸਤਿਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ। ਜਿਵੇਂ ਵੀ ਹੋ ਸਕਦਾ ਸਾਨੂੰ ਉਹਦੇ ਧੰਨਵਾਦੀ ਹੋਣਾ ਚਾਹੀਦਾ ਹੈ। ਅੰਦਰ ਕਰਕੇ, ਮਨ ਕਰਕੇ, ਨਿੱਜ ਕਰਕੇ ਅਸੀਂ ਉਸ ਪਰਮਾਤਮਾ ਦੇ ਸ਼ੁਕਰਗੁਜ਼ਾਰ ਹੋਈਏ, ਉਹਦਾ ਧਿਆਨ ਕਰੀਏ। ਆਓ, ਵਿਸਾਖ ਦੇ ਮਹੀਨੇ ਦੀ ਸੰਗਰਾਂਦ ਹੈ, ਸਰਵਣ ਕਰੀਏ। ਜੋ ਵੀ ਗੁਰਸਿੱਖ ਸੰਗਤਾਂ ਆਪਾਂ ਇੱਥੇ ਗੁਰੂ ਘਰ ਦੇ ਵਿੱਚ ਥੋੜ੍ਹੇ ਜਿਹੇ ਜਾਣੇ ਵਿਰਾਜਮਾਨ ਔਰ ਜਿੱਥੇ ਜਿੱਥੇ ਵੀ ਗੁਰਸਿੱਖ ਸੰਗਤਾਂ ਸੁਣਨਗੀਆਂ, ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦਾ ਕਿ ਮਨ ਚਿੱਤ ਬਿਰਤੀ ਇਕਾਗਰ ਕਰੋ, ਕਿਉਂਕਿ ਮਨ ਕਰਕੇ, ਚਿੱਤ ਕਰਕੇ, ਬਿਰਤੀ ਕਰਕੇ ਸਾਨੂੰ ਉਸ ਪਰਮਾਤਮਾ ਦੇ ਨਾਲ ਜੁੜਨਾ ਜ਼ਰੂਰੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਵੀ ਇਹੀ ਸਮਝਾਇਆ, ਸਾਰੇ ਹੀ ਪਰਮਾਤਮਾ ਦੇ ਔਲੀਏ, ਪੀਰ, ਪੈਗੰਬਰ ਜੋ ਉਹਦੇ ਪਿਆਰੇ ਹੋਏ ਹੈ, ਜਿਨ੍ਹਾਂ ਨੇ ਉਸ ਪਰਮਾਤਮਾ ਦਾ ਪ੍ਰੇਮ ਕੀਤਾ ਹੈ, ਉਸ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ।
ਸਭ ਨੇ ਇਹੀ ਕਿਹਾ, ਸਭ ਨੇ ਇਨਰ ਪਿਉਰਿਟੀ ਤੇ ਜ਼ੋਰ ਦਿੱਤਾ, ਸਭ ਨੇ ਇਹੀ ਕਿਹਾ ਕਿ ਤੇਰੇ ਅੰਦਰ ਹੀ ਪਰਮਾਤਮਾ ਵਸਦਾ, ਆਪਣੀ ਅਵਸਥਾ ਨੂੰ ਚੇਂਜ ਕਰ। ਸੋ ਆਓ ਇਕਾਗਰ ਹੋ ਕੇ ਉਸ ਪਰਮਾਤਮਾ ਦਾ ਯਸ ਸਰਵਣ ਕਰੀਏ, ਗੁਰੂ ਸਾਹਿਬ ਦਾ ਉਪਦੇਸ਼ ਸਰਵਣ ਕਰੀਏ। ਸਤਿਗੁਰੂ ਕਿਰਪਾ ਕਰਨ। ਪ੍ਰੇਮ ਦੇ ਨਾਲ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰ ਰੂਪ ਮੁਰਾਰੇ ਤ੍ਰਿਭਵਣ ਧਾਰੇ, ਤਾ ਕਾ ਅੰਤੁ ਨ ਪਾਇਆ। ਰੰਗੀ ਜਿਨਸੀ ਜੰਤ ਉਪਾਏ, ਨਿਤ ਦੇਵੈ ਚੜੈ ਸਵਾਇਆ। ਅਪਰੰਪਰ ਆਪੇ ਥਾਪ ਉਥਾਪੇ, ਤਿਸ ਭਾਵੈ ਸੋ ਹੋਵੈ। ਨਾਨਕ ਹੀਰਾ ਹੀਰੈ ਬੇਧਿਆ, ਗੁਣ ਕੈ ਹਾਰ ਪਰੋਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ।
ਗੁਰੂ ਮਹਾਰਾਜ ਵਿਸਾਖ ਦੇ ਮਹੀਨੇ ਦੇ ਮਹੱਤਵ ਦੇ ਦੁਆਰਾ ਸਾਨੂੰ ਗਿਆਨ ਦੇ ਰਹੇ ਹਨ ਕਿ ਜਿਨ੍ਹਾਂ ਦੇ ਅੰਦਰ ਪਰਮਾਤਮਾ ਦੇ ਪ੍ਰੇਮ ਦਾ ਵਿਛੋੜਾ ਹੈ, ਜਿਨ੍ਹਾਂ ਦੇ ਅੰਦਰ ਪਰਮਾਤਮਾ ਦੇ ਪ੍ਰੇਮ ਦੀ ਤੜਪ ਹੈ, ਉਹਨੂੰ ਮਿਲਣ ਦਾ ਵਿਛੋੜਾ ਹੈ ਕਿ ਮੈਂ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ, ਉਹਨਾਂ ਨੂੰ ਕਿਵੇਂ ਧੀਰਜ ਹੋ ਸਕਦਾ ਹੈ, ਕਿਸ ਤਰੀਕੇ ਨਾਲ ਉਹਨਾਂ ਦਾ ਮਨ ਸ਼ਾਂਤ ਹੋ ਸਕਦਾ ਹੈ। ਜੀ।
ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋ।
ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋ। ਗੁਰੂ ਮਹਾਰਾਜ ਫਰਮਾ ਰਹੇ ਹਨ ਕਿ ਉਸ ਹਰੀ ਪਰਮਾਤਮਾ, ਹਰ ਸਾਜਨ ਜੋ ਅਸਲੀ ਸੱਚਾ ਪ੍ਰੀਤਮ ਹੈ, ਉਹ ਅਕਾਲ ਪੁਰਖ ਵਾਹਿਗੁਰੂ, ਉਹ ਪਰਮਾਤਮਾ, ਉਹਨੂੰ ਮਨ ਦੇ ਵਿੱਚੋਂ ਵਿਸਾਰ ਕੇ ਮੋਹ ਮਾਇਆ ਦੇ ਵਿੱਚ ਇਹਨੂੰ ਇਕੱਤਰ ਕਰਨ ਦੇ ਵਿੱਚ ਜਗਿਆਸੂ ਰੂਪ ਇਸਤਰੀ ਫਸੀ ਹੋਈ ਹੈ। ਜੀ।
ਪੁੱਤਰ ਕਲਤਰ ਨਾ ਸੰਗ ਧਨਾ, ਹਰਿ ਅਬਿਨਾਸੀ ਓ।
ਪੁੱਤਰ ਕਲਿੱਤਰ ਨਾ ਸੰਗਤ ਨਾ, ਉਹ ਕਹਿੰਦੇ ਨਾ ਇਸਤਰੀ, ਨਾ ਪੁੱਤਰ, ਨਾ ਧਨ ਦੌਲਤ, ਈਵਨ ਕਿ ਜਿਹੜਾ ਸਾਡਾ ਸਰੀਰ ਹੈ, ਜੇ ਆਪਾਂ ਗੱਲ ਕਰੀਏ ਕੋਈ ਵੀ ਚੀਜ਼ ਹੈ, ਗੁਰੂ ਮਹਾਰਾਜ ਕਹਿੰਦੇ ਨਾ ਪੁੱਤਰ, ਨਾ ਇਸਤਰੀ, ਨਾ ਧਨ ਦੌਲਤ, ਕਿਸੇ ਨੇ ਤੇਰਾ ਸਾਥ ਨਹੀਂ ਦੇਣਾ, ਕਿਸੇ ਨੇ ਤੇਰੇ ਨਾਲ ਨਹੀਂ ਜਾਣਾ। ਹਰ ਅਬਿਨਾਸੀ ਹੋ।
ਸਿਰਫ ਤੇ ਸਿਰਫ ਉਹ ਅਕਾਲ ਪੁਰਖ ਵਾਹਿਗੁਰੂ, ਉਹ ਅਬਿਨਾਸੀ ਜੋ ਪ੍ਰੀਤਮ ਹੈ, ਪਿਆਰਾ ਹੈ, ਉਹੀ ਤੇਰੇ ਨਾਲ ਜਾਵੇਗਾ, ਉਹੀ ਤੇਰੇ ਸਹਾਈ ਹੋਵੇਗਾ। ਜੀ।
ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹ।
ਜੋ ਸਾਰੇ ਹੀ ਜੀਵ ਹਨ, ਪਲਚ ਪਲਚ ਸਗਲੀ ਮੋਈ, ਕਿ ਮੋਹ ਮਾਇਆ ਦੇ ਜਾਲ ਦੇ ਵਿੱਚ ਫਸ ਕੇ ਆ ਜੋ ਸਾਰੇ ਸੰਸਾਰ ਦੇ ਝੂਠੇ ਧੰਦੇ। ਝੂਠ ਕਿਉਂ ਕਿਹਾ ਗਿਆ? ਸੱਤ ਕਿਸ ਨੂੰ ਆਖਿਆ ਗਿਆ? ਗੁਰੂ ਸਾਹਿਬ ਨੇ ਸੱਤ ਪਰਮਾਤਮਾ ਨੂੰ ਆਖਿਆ ਗਿਆ ਕਿ ਸੱਤ ਪਰਮਾਤਮਾ ਹੈ, ਜੋ ਸੀ, ਜੋ ਹੈ, ਜੋ ਸਦਾ ਰਹੇਗਾ। ਬਾਕੀ ਸਭ ਚੀਜ਼ ਨੂੰ ਉਹਨੇ ਆਖਿਆ ਕਿ ਭਾਈ ਤੁਸੀਂ ਆਹ ਦੁਨਿਆਵੀ ਧੰਦਿਆਂ ਦੇ ਵਿੱਚ, ਦੁਨਿਆਵੀ ਚੀਜ਼ਾਂ ਦੇ ਵਿੱਚ ਫਸ-ਫਸ ਕੇ ਸਾਰੇ ਮਰ ਰਹੇ ਹਨ। ਆਤਮਿਕ ਮੌਤ ਦੀ ਗੱਲ ਗੁਰੂ ਮਹਾਰਾਜ ਇੱਥੇ ਕਰ ਰਹੇ ਹਨ। ਕਿਉਂ? ਜਿਵੇਂ ਗੁਰੂ ਸਾਹਿਬ ਨੇ ਪਿਛਲੇ ਸ਼ਬਦ 'ਚ ਵੀ ਫਰਮਾਇਆ ਕਿ ਮੋਹ ਮਾਇਆ ਦੇ ਵਿੱਚ ਫਸ ਕੇ ਇੱਕ ਸਾਡੀ ਰਿਸਪੌਂਸਿਬਿਲਿਟੀ ਹੁੰਦੀ ਹੈ, ਇੱਕ ਸਾਡਾ ਕਰਮ ਹੁੰਦਾ ਹੈ ਕਿ ਕੋਈ ਫਾਦਰ ਹੈ, ਕਿਸੇ ਕੋਲੇ ਪਿਤਾ ਦੀ ਰਿਸਪੌਂਸਿਬਿਲਿਟੀ ਹੈ, ਕਿਸੇ ਕੋਲੇ ਮਾਤਾ ਦੀ ਰਿਸਪੌਂਸਿਬਿਲਿਟੀ ਹੈ, ਉਹਦੇ ਸਾਰੇ ਪਰਿਵਾਰ ਦੀ ਰਿਸਪੌਂਸਿਬਿਲਿਟੀ ਹੈ। ਅਲੱਗ-ਅਲੱਗ ਤਰ੍ਹਾਂ ਦੀਆਂ ਰਿਸਪੌਂਸਿਬਿਲਿਟੀ ਸਾਡੇ ਕੋਲ ਹੈਗੀਆਂ ਨੇ, ਜ਼ਿੰਮੇਵਾਰੀਆਂ ਸਾਡੇ ਕੋਲ ਹੈਗੀਆਂ ਨੇ। ਉਹ ਕਹਿੰਦੇ ਜ਼ਿੰਮੇਵਾਰੀ ਨੂੰ ਤੂੰ ਆਪਣਾ, ਜਿਵੇਂ ਗੁਰੂ ਸਾਹਿਬ ਨੇ ਫਰਮਾਇਆ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਅੱਜ ਇਹ ਚੀਜ਼ ਸਾਡੇ ਤੇ ਹੋਰ ਜ਼ਿਆਦਾ ਦ੍ਰਿੜਤਾ ਨਾਲ ਸਾਨੂੰ ਲਾਗੂ ਕਰਨੀ ਚਾਹੀਦੀ ਹੈ। ਅੱਜ ਸਾਡੇ ਕੋਲੇ ਸੋਰਸ ਇਸ ਬਿਮਾਰੀ ਦੀ ਵਜ੍ਹਾ ਕਰਕੇ ਸੋਰਸ ਘੱਟ ਗਏ ਨੇ, ਕਿਉਂਕਿ ਸਾਰੇ ਪਾਸੇ ਲਾਕਡਾਊਨ ਚੱਲ ਰਿਹਾ, ਸਮਾਜਿਕ ਦੂਰੀ ਤੋਂ ਬਿਨਾਂ ਹੋਰ ਕੋਈ ਆਪਸ਼ਨ ਸਾਡੇ ਕੋਲ ਨਹੀਂ ਹੈ। ਸੋ ਸਾਡੇ ਕੋਲੇ ਸੋਰਸ ਘੱਟ ਨੇ। ਹੁਣ ਜਿਵੇਂ ਕਿਸਾਨੀ ਦੀ ਗੱਲ ਕਰੀਏ, ਹਾੜ੍ਹੀ ਦਾ ਸੀਜ਼ਨ ਆ ਗਿਆ ਹੈ, ਅੱਜ ਸਾਡੇ ਕੋਲੇ ਲੇਬਰ ਦੀ ਘਾਟ ਹੈ। ਕਰਮ ਸਾਨੂੰ ਆਪਣੇ ਆਪ ਕਰਨਾ ਪੈਣਾ, ਇੱਥੇ ਕਿਰਤ ਕਰਨੀ ਪੈਣੀ ਹੈ। ਕਿਤੇ ਅਸੀਂ ਦੂਸਰੇ 'ਤੇ ਡਿਪੈਂਡੈਂਟ ਸੀ ਜਾਂ ਸਾਨੂੰ ਦੂਸਰੇ ਦਾ ਆਸਰਾ ਮਿਲ ਜਾਂਦਾ ਸੀ। ਸੋ ਜਦੋਂ ਕਿਰਤ ਅਸੀਂ ਆਪ ਕਰਨੀ ਹੈ, ਨਾਮ ਜਪਣ ਦਾ ਮਤਲਬ ਕੀ? ਕਿ ਹਰ ਵੇਲੇ ਉਹਨੂੰ ਆਪਣੇ ਹਿਰਦੇ ਦੇ ਵਿੱਚ ਯਾਦ ਰੱਖੋ ਉਸ ਪਰਮਾਤਮਾ ਨੂੰ, ਉਹਨੂੰ ਯਾਦ ਰੱਖਣਾ। ਔਰ ਵੰਡ ਛਕਣ ਦਾ ਕੀ ਹੈ ਕਿ ਅੱਜ ਸਾਨੂੰ ਸਾਰਿਆਂ ਦੇ ਨਾਲ ਇਸ ਭਾਵਨਾ ਨੂੰ ਰੱਖਣਾ ਪੈਣਾ ਹੈ। ਸਾਡੇ ਹਰ ਇਨਸਾਨ ਦੇ ਹਿਰਦੇ 'ਚ ਇਹ ਭਾਵਨਾ ਹੋਣੀ ਚਾਹੀਦੀ ਹੈ ਕਿ ਮੇਰੇ ਗੁਆਂਢ 'ਚ ਬੈਠਾ ਜਾਂ ਸਾਡੇ ਪਰਿਵਾਰ ਨਾਲ ਕੋਈ ਜੁੜਿਆ ਹੈ, ਕੋਈ ਸਾਡਾ ਸੀਰੀ ਹੈ, ਕੋਈ ਸਾਡੇ ਨਾਲ ਕੰਮਕਾਰ ਦੀ ਮਦਦ ਕਰਨ ਵਾਲਾ ਇਨਸਾਨ ਹੈ, ਜਾਂ ਕੋਈ ਵੀ ਲੋੜਵੰਦ ਹੈ। ਸਾਨੂੰ ਪਤਾ ਹੁੰਦਾ ਸਾਡੇ ਪਿੰਡ, ਸ਼ਹਿਰ, ਸਾਡੇ ਮੁਹੱਲੇ ਦੇ ਵਿੱਚ, ਸਾਡੇ ਸਰਕਲ ਦੇ ਵਿੱਚ ਸਾਨੂੰ ਪਤਾ ਹੁੰਦਾ ਹੈ ਕਿ ਆਹ ਲੋੜਵੰਦ ਹੈਗਾ। ਸਾਨੂੰ ਹੁਣ ਕੁਝ ਸਮੇਂ ਵਾਸਤੇ ਇਹ ਮੰਨਣਾ ਚਾਹੀਦਾ ਹੈ ਕਿ ਹਰ ਚੀਜ਼ ਨੂੰ ਅਸੀਂ ਇਸ ਸੰਕੋਚ ਨਾਲ ਵਰਤੀਏ ਕਿ ਮੈਂ ਇਹਨੂੰ ਵੰਡ ਕੇ ਛਕਣਾ ਹੈ। ਜੇ ਮੇਰਾ ਦੋ ਰੋਟੀਆਂ ਨਾਲ ਸਰਦਾ ਹੈ ਤੇ ਮੈਂ ਦੋ ਹੀ ਖਾਵਾਂ, ਮੈਂ ਕੁਛ ਵੇਸਟ ਨਾ ਕਰਾਂ।
ਕਿਉਂਕਿ ਕਿਸੇ ਹੋਰ ਨੂੰ ਵੀ ਜ਼ਰੂਰਤ ਹੋਊਗੀ। ਅੱਜ ਵੰਡ ਛਕੋ ਦੇ ਸਿਧਾਂਤ ਦੇ ਵਿੱਚ ਹਰ ਚੀਜ਼ ਹੀ ਆ ਗਈ, ਚਾਹੇ ਸਮਾਜਿਕ ਦੂਰੀ ਐ, ਅਸੀਂ ਉਹ ਵੀ ਇੱਕ ਦੂਜੇ ਨਾਲ ਵੰਡ ਕੇ, ਆਪਣਾ ਸਮਾਂ ਵੰਡ ਕੇ ਆਪਣੀ ਜਗ੍ਹਾ ਦੀ ਵਰਤੋਂ ਕਰਨੀ ਹੈ। ਸਾਨੂੰ ਕਾਹਲ ਨਹੀਂ ਕਰਨੀ ਚਾਹੀਦੀ, ਮੈਂ ਅੱਗੇ ਹੋਵਾਂ, ਮੈਂ ਇਹਦੇ ਤੋਂ ਪਹਿਲਾਂ ਕਰ ਲਾਂ, ਮੇਰਾ ਕੰਮ ਖਰਾਬ ਹੁੰਦਾ। ਇੱਕ ਦੂਜੇ ਨਾਲ ਇੰਨਾ ਬਿਹਤਰ ਤਾਲਮੇਲ ਬਣਾ ਕੇ ਚੱਲਣਾ ਪੈਣਾ ਹੈ। ਜੋ ਮਾਲਕ ਸਾਨੂੰ ਉਹਨਾਂ ਨੇ ਦੱਸਿਆ ਸੀ ਕਿ ਕਿਰਤ ਕਰੋ, ਕਿਰਤ ਵੀ ਕਰਨੀ ਪੈਣੀ। ਹੁਣ ਆਪਦਾ ਕੰਮ ਆਪ ਕਰਨਾ ਪੈਣਾ ਸਾਰਿਆਂ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕਦਾ। ਫਿਰ ਸਾਨੂੰ ਨਾਮ ਜਪਣਾ ਪੈਣਾ, ਕਿਉਂਕਿ ਹਰ ਵਕਤ ਉਹਨੂੰ ਯਾਦ ਰੱਖਣਾ। ਜਿਹੜੇ ਅਸੀਂ ਪਰਮਾਤਮਾ ਦੇ ਮੰਨਣ ਵਾਲੇ ਹਾਂ, ਉਹਦਾ ਧਿਆਨ ਕਰਦੇ ਹਾਂ, ਉਹਦਾ ਪ੍ਰੇਮ ਕਰਦੇ ਹਾਂ, ਉਹਦੀ ਯਾਦ ਉਹ ਸਾਡਾ ਹੌਸਲਾ, ਉਹ ਸਾਡੀ ਤਾਕਤ ਹੈ, ਉਹ ਸਾਨੂੰ ਸਪਿਰਚੁਅਲ ਸਟਰੈਂਥ ਦਿੰਦਾ ਹੈ, ਰੂਹਾਨੀ ਤਾਕਤ ਦਿੰਦਾ ਸਾਡੀ ਆਤਮਾ ਨੂੰ। ਉਹਨੂੰ ਸਾਨੂੰ ਯਾਦ ਰੱਖਣਾ ਪੈਣਾ ਹੈ। ਔਰ ਫਿਰ ਹਰ ਚੀਜ਼ ਦੇ ਵਿੱਚ ਵੰਡ ਕੇ, ਇਕੱਲੇ ਭੋਜਨ ਤੱਕ ਸੀਮਤ ਨਹੀਂ ਹੋਣਾ, ਸਾਨੂੰ ਇੱਕ ਦੂਜੇ ਨਾਲ ਸਮਾਂ ਵੰਡਣਾ ਪੈਣਾ ਹੈ, ਸਾਨੂੰ ਇੱਕ ਦੂਜੇ ਦੀ ਜ਼ਰੂਰਤ ਦੇ ਅਨੁਸਾਰ ਚੀਜ਼ਾਂ ਦੀ ਵਰਤੋਂ ਕਰਨੀ ਪੈਣੀ ਹੈ। ਕਿਸੇ ਨੂੰ ਦਵਾਈ ਦੀ ਜ਼ਰੂਰਤ ਹੋਊਗੀ, ਕਿਸੇ ਨੂੰ ਕਿਸੇ ਹੋਰ ਵਸਤੂ ਦੀ ਜ਼ਰੂਰਤ ਹੋਊਗੀ। ਸੋਚ ਕੇ, ਸਮਝ ਕੇ, ਔਰ ਇਹਦੇ ਵਾਸਤੇ ਜ਼ਰੂਰੀ ਹੈ ਸਬਰ ਤੇ ਸ਼ੁਕਰ। ਜਦੋਂ ਅਸੀਂ ਸ਼ੁਕਰਗੁਜ਼ਾਰ ਹਾਂ, ਮਤਲਬ ਅਸੀਂ ਪੋਜ਼ੀਟਿਵ ਹੈਗੇ ਹਾਂ, ਸਾਡੇ ਅੰਦਰ ਉਹ ਤਾਕਤ ਹੈਗੀ ਹੈ ਕਿ ਅਸੀਂ ਇਸ ਹਾਲਾਤ ਦੇ ਵਿੱਚ ਵੀ ਸ਼ੁਕਰਗੁਜ਼ਾਰ ਹੈ। ਅਸੀਂ ਉਸ ਪਰਮਾਤਮਾ ਨੇ ਜੋ ਪਹਿਲੇ ਇੰਨੇ ਸਾਲਾਂ ਤੱਕ ਸਾਡੇ ਤੇ ਬਖਸ਼ਿਸ਼ਾਂ ਕੀਤੀਆਂ ਨੇ ਔਰ ਅੱਜ ਵੀ ਉਹ ਸਾਡੇ ਨਾਲ ਖੜ੍ਹਾ ਹੈਗਾ, ਸਾਡੀ ਮਦਦ ਕਰ ਰਿਹਾ, ਉਹਦੇ ਵਾਸਤੇ ਸਾਡੀ ਸ਼ੁਕਰਗੁਜ਼ਾਰ ਆ, ਸਾਡਾ ਵਿਸ਼ਵਾਸ, ਸਾਡਾ ਪ੍ਰੇਮ, ਅਸੀਂ ਪੋਜ਼ੀਟਿਵ ਖੜ੍ਹੇ ਹਾਂ। ਸਬਰ ਇਸ ਕਰਕੇ ਹੈ ਕਿ ਇਸ ਹਾਲਾਤ ਦੇ ਵਿੱਚ ਸਬਰ ਸਾਡੇ ਜਿਹੜਾ ਸਾਡਾ ਮਾਈਂਡ ਹੈ ਉਹਨੂੰ ਕਨਫਿਊਜ਼ ਨਹੀਂ ਹੋਣ ਦਿੰਦਾ ਗਾ, ਉਹਨੂੰ ਪੈਨਿਕ ਨਹੀਂ ਹੋਣ ਦਿੰਦਾ ਗਾ, ਉਹਦੇ ਵਿੱਚ ਘਬਰਾਹਟ ਨਹੀਂ ਪੈਦਾ ਹੁੰਦੀ ਗੀ, ਮਨ ਸ਼ਾਂਤ ਰਹਿੰਦਾ। ਔਰ ਜਦੋਂ ਮਨ ਸ਼ਾਂਤ ਰਹਿੰਦਾ, ਫਿਰ ਸਾਡੀ ਸੋਚ ਜਿਹੜੀ ਹੈਗੀ ਆ, ਸਾਨੂੰ ਸਭ ਕੁਝ ਦਿਸਦਾ ਹੈ ਕਿ ਕਿਸ ਕੰਮ ਨੂੰ ਕਿਸ ਤਰੀਕੇ ਨਾਲ ਮੈਂ ਕਿਵੇਂ ਕਰਨਾ ਹੈ। ਸੋ ਇਸ ਕਰਕੇ ਬੇਨਤੀ ਇਹੀ ਹੈ ਕਿ ਇਸ ਵੇਲੇ ਸਾਨੂੰ ਗੁਰੂ ਸਾਹਿਬ ਨੇ ਜੋ ਸਿਧਾਂਤ ਦਿੱਤਾ ਸੀਗਾ ਉਹਨੂੰ ਸਹੀ ਤਰੀਕੇ ਨਾਲ ਆਪਣੇ ਜੀਵਨ ਦੇ ਵਿੱਚ ਲਾਗੂ ਕਰਨ ਦੀ ਜ਼ਰੂਰਤ ਹੈ। ਆਪਣੀ ਸਮੱਸਿਆ ਦੇ ਨਾਲ ਨਾਲ ਸਾਨੂੰ ਦੂਜੇ ਦੀ ਸਮੱਸਿਆ ਨੂੰ ਵੀ ਸਮਝਣਾ ਪੈਣਾ। ਸੋ ਗੁਰੂ ਸਾਹਿਬ ਕੀ ਕਹਿ ਰਹੇ ਸੀ ਕਿ ਸਾਰੇ ਹੀ ਪਲਚ ਪਲਚ, ਕਿ ਸਾਰੇ ਹੀ ਝੂਠੇ ਜਿਹੜੇ ਧੰਦੇ ਆ ਉਹਦੇ ਵਿੱਚ ਫਸੇ ਹੋਏ ਨੇ। ਸਤਿਗੁਰੂ ਨੇ ਸਾਨੂੰ ਕਿਰਤ ਕਰਨ ਦਾ ਸਿਧਾਂਤ ਦਿੱਤਾ ਕਿ ਕਰਮ ਕਰ, ਤੂੰ ਕਿਰਤ ਕਰ ਸਕਦਾ, ਤੂੰ ਗ੍ਰਸਤੀ ਹੈ, ਤੈਨੂੰ ਕਿਰਤ ਕਰਨੀ ਹੀ ਪੈਣੀ ਹੈ, ਪਰ ਮੋਹ ਮਾਇਆ, ਲਾਲਚ, ਇਹਨਾਂ ਚੀਜ਼ਾਂ ਤੋਂ, ਈਰਖਾ ਤੋਂ, ਦਵੈਤ ਤੋਂ, ਮੋਹ ਮਾਇਆ ਤੋਂ, ਇਹਨਾਂ ਚੀਜ਼ਾਂ ਤੋਂ ਜਿਹੜੇ ਮਨ ਦੇ ਵਿਕਾਰ ਆ ਉਹਨੂੰ ਛੱਡ। ਜੇ ਹੁਣ ਅੱਜ ਦੇ ਦੌਰ 'ਚ ਕੋਈ ਲਾਲਚ ਕਰੂਗਾ, ਉਹ ਦੂਜੇ ਵਾਸਤੇ ਵੀ ਸਮੱਸਿਆ ਖੜ੍ਹੀ ਕਰੂਗਾ, ਆਪਣੇ ਵਾਸਤੇ ਵੀ ਸਮੱਸਿਆ ਖੜ੍ਹੀ ਕਰੂਗਾ। ਸੋ ਅਸਲ ਗੱਲ ਕਿੱਥੇ ਆ ਜਾਂਦੀ ਹੈ ਕਿ ਕਰਮ ਕਰੋ, ਪਰ ਉਸ ਕਰਮ ਦੇ ਮਗਰ ਕੋਈ ਮਨ ਦਾ ਵਿਕਾਰ ਨਾ ਖੜ੍ਹਾ ਹੋਵੇ, ਕੋਈ ਲੋਭ ਨਾ ਹੋਵੇ, ਕੋਈ ਮੋਹ ਮਾਇਆ ਨਾ ਹੋਵੇ। ਰਿਸਪੌਂਸਿਬਿਲਿਟੀ ਹੈ ਉਹ ਸਾਨੂੰ ਨਿਭਾਉਣੀ ਪੈਣੀ ਆ, ਉਹਨੂੰ ਅਸੀਂ ਤਕੜੇ ਹੋ ਕੇ ਨਿਭਾਵਾਂਗੇ ਜੀ।
ਇਕਸ ਹਰਿ ਕੇ ਨਾਮ ਬਿਨ ਅੱਗੇ ਲਈਐ ਖੋਹ।
ਉਸ ਪਰਮਾਤਮਾ ਦੇ ਇੱਕ ਨਾਮ ਤੋਂ ਬਿਨਾਂ, ਸਤਿਗੁਰੂ ਫਰਮਾਉਂਦੇ ਹਨ, ਗਿਆਨ ਦਿੰਦੇ ਹਨ ਕਿ ਉਸ ਪਰਮਾਤਮਾ ਦੇ ਇੱਕ ਨਾਮ ਤੋਂ ਬਿਨਾਂ ਅੱਗੇ ਤੇਰੇ ਤੋਂ ਸਭ ਕੁਝ ਖੋਹ ਲਿਆ ਜਾਵੇਗਾ। ਕਿਵੇਂ? ਜਦੋਂ ਸਰੀਰ ਦਾ ਅੰਤ ਹੋ ਜਾਂਦਾ ਹੈ, ਫਿਰ ਜੋ ਦੁਨਿਆਵੀ ਵਸਤੂਆਂ ਨੇ ਉਹ ਸਭ ਕੁਝ ਇੱਥੇ ਹੀ ਖਤਮ ਹੋ ਜਾਂਦਾ, ਕੋਈ ਸਰੀਰ ਦੇ ਨਾਲ ਨਹੀਂ ਜਾਂਦਾ। ਜੀ।
ਦਇਓ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਏ।
ਮਨ ਦੇ ਵਿੱਚੋਂ ਉਸ ਪਿਆਰੇ ਪ੍ਰੀਤਮ ਨੂੰ ਵਿਸਾਰਨਾ ਨਹੀਂ ਚਾਹੀਦਾ, ਉਹਦੇ ਤੋਂ ਬਿਨਾਂ ਸਾਡਾ ਕੌਣ ਹੈ? ਸਭ ਤੋਂ ਜ਼ਿਆਦਾ ਗੁਰੂ ਮਹਾਰਾਜ ਫਰਮਾਉਂਦੇ ਹਨ, ਗਿਆਨ ਦਿੰਦੇ ਹਨ ਕਿ ਤੇਰੀ ਸਹਾਇਤਾ ਉਸ ਅਕਾਲ ਪੁਰਖ ਵਾਹਿਗੁਰੂ, ਉਸ ਪਰਮਾਤਮਾ ਨੇ ਕਰਨੀ ਹੈ। ਜੀ।
ਪ੍ਰੀਤਮ ਚਰਣੀ ਜੋ ਲੱਗੇ, ਤਿਨ ਕੀ ਨਿਰਮਲ ਸੋਏ।
ਪ੍ਰੀਤਮ ਚਰਣੀ ਜੋ ਲਗੈ ਤਿਨ ਕੀ ਨਿਰਮਲ ਸੋਏ। ਕਿ ਜੋ ਉਸ ਪਰਮ ਪਿਤਾ, ਉਸ ਪ੍ਰੀਤਮ ਦੇ, ਉਸ ਹਰੀ ਪਰਮੇਸ਼ਵਰ ਦੇ ਚਰਨਾਂ ਦੇ ਨਾਲ ਜੁੜਦਾ ਹੈ, ਉਹਨੂੰ ਦੋਨਾਂ ਜਹਾਨਾਂ ਦੇ ਵਿੱਚ ਸੋਭਾ ਦੀ ਪ੍ਰਾਪਤੀ ਹੁੰਦੀ ਹੈ। ਜੀ।
ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ।
ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਫਰਮਾਉਂਦੇ ਹਨ ਕਿ ਹੇ ਪਰਮਾਤਮਾ, ਹੇ ਹਰੀ ਪਰਮੇਸ਼ਵਰ, ਕਿਰਪਾ ਕਰੋ, ਹੇ ਅਕਾਲ ਪੁਰਖ ਵਾਹਿਗੁਰੂ, ਮੈਨੂੰ ਆਪ ਕਿਰਪਾ ਕਰਕੇ ਪ੍ਰਾਪਤ ਹੋ ਜਾਵੋ, ਮਿਲ ਜਾਵੋ। ਜੀ।
ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ।
ਵੈਸਾਖ ਸੁਹਾਵਾ ਤਾਂ ਲੱਗੈ ਜੇ, ਦੁਬਾਰਾ ਬੋਲਿਓ, ਜੇ ਸੰਤ ਭੇਟੈ ਹਰ ਸੋਏ।
ਜਾਂ ਸੰਤ ਭੇਟੈ ਹਰ ਸੋਏ।
ਕੀ ਗੁਰੂ ਮਹਾਰਾਜ ਫਰਮਾਉਂਦੇ ਹਨ ਕਿ ਵੈਸਾਖ ਸੁਹਾਵਾ, ਉਹ ਜੀਵਨ ਰੂਪੀ ਵੈਸਾਖ ਦੀ ਗੱਲ ਕਰਦੀ ਹੈ ਕਿ ਸੁਹਾਵਾ ਕਿਵੇਂ ਹੋਊਗਾ, ਸੁਖਪੂਰਵਕ ਕਿਵੇਂ ਹੋਊਗਾ, ਸੋਹਣਾ ਕਿਵੇਂ ਲੱਗੂਗਾ, ਚੰਗਾ ਕਿਵੇਂ ਹੋਊਗਾ, ਜੇ ਕੋਈ ਪਰਮਾਤਮਾ ਦਾ ਪਿਆਰਾ ਤੇਰੇ ਜੀਵਨ ਦੇ ਵਿੱਚ ਤੈਨੂੰ ਮਿਲ ਜਾਵੇਗਾ। ਆਪਾਂ ਗੱਲ ਕਰਦੇ ਆਂ, ਕੌਡੇ ਰਾਖਸ਼ ਦੀ ਗੱਲ ਕਰ ਲਓ, ਸੱਜਣ ਠੱਗ ਦੀ ਗੱਲ ਕਰ ਲਓ, ਕਿੰਨੇ ਆਪਾਂ ਕਿੰਨੀਆਂ ਐਗਜ਼ਾਮਪਲਾਂ ਦੇ ਸਕਦੇ ਹਾਂ। ਹਰ ਧਰਮ ਦੇ ਵਿੱਚ ਜੇ ਆਪਾਂ ਗੱਲ ਕਰੀਏ, ਕਿਤੇ ਨਾ ਕਿਤੇ ਇਹੋ ਜਿਹੀਆਂ ਹਜ਼ਾਰਾਂ ਉਹਦੇ ਭਗਤ ਹੋਏ ਨੇ, ਕਿੰਨੇ ਉਹਦੇ ਪਿਆਰੇ ਹੋਏ, ਐਗਜ਼ਾਮਪਲਾਂ ਨੇ ਕਿ ਜਦੋਂ ਕੋਈ ਪਰਮਾਤਮਾ ਦੇ ਪਿਆਰੇ ਨੂੰ ਮਿਲਿਆ, ਉਹਦਾ ਜੀਵਨ ਹੀ ਤਬਦੀਲ ਹੋ ਗਿਆ। ਕੌਡਾ ਕਿੱਥੇ ਉਹਨੂੰ ਕੌਡਾ ਰਾਖਸ਼ਸ ਕਿਹਾ ਜਾਂਦਾ ਸੀ, ਕਿੱਥੇ ਉਹ ਭਗਤ ਬਣ ਗਿਆ। ਗੁਰੂ ਸਾਹਿਬ ਨੇ ਕਿਰਪਾ ਕਰਕੇ ਉਹਨੂੰ ਭਗਤ ਬਣਾ ਦਿੱਤਾ। ਸੱਜਣ ਠੱਗ ਨੂੰ ਸਾਰਾ ਸਾਰੇ ਸੱਜਣ ਠੱਗ ਕਹਿੰਦੇ ਸੀ, ਕਿੱਥੇ ਉਹ ਸੱਜਣ ਭਗਤ ਬਣ ਗਿਆ, ਜਦੋਂ ਜੀਵਨ ਦੇ ਵਿੱਚ ਇੱਕ ਪਰਮਾਤਮਾ ਦੇ ਪਿਆਰੇ ਦੇ ਨਾਲ ਮਿਲਾਪ ਹੋ ਗਿਆ। ਸੋ ਇਸ ਕਰਕੇ ਇਹ ਸ਼ਬਦ ਦੀ ਸਮਾਪਤੀ ਇੱਥੇ ਹੁੰਦੀ ਹੈ।
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਜੋ ਗੁਰੂ ਸਾਹਿਬ ਨੇ ਆਪਾਂ ਨੂੰ ਉਪਦੇਸ਼ ਦਿੱਤਾ ਹੈ, ਹਰ ਇੱਕ ਦੇ ਅੰਦਰ ਪਰਮਾਤਮਾ ਦਾ ਰੰਗ ਆ, ਹਰ ਇੱਕ ਦੇ ਅੰਦਰ ਉਹ ਵਸਦਾ ਹੈ। ਉਸ ਪਰਮਾਤਮਾ ਦਾ ਧਿਆਨ ਕਰੀਏ। ਜੀਵਨ ਦੇ ਵਿੱਚ ਆਈ ਹੋਈ ਜਿਹੜੀ ਇਹ ਚੁਣੌਤੀ ਹੈਗੀ ਹੈ, ਜਿਹੜੀ ਇਹ ਮੁਸ਼ਕਲ ਹੈ, ਇਹਦੇ ਵਿੱਚ ਜੋ ਪਰਮਾਤਮਾ ਨੇ ਸਾਨੂੰ ਬੁੱਧੀ ਦੀ ਬਖਸ਼ਿਸ਼ ਕੀਤੀ ਹੈ, ਜੋ ਸਾਨੂੰ ਉਹਨੇ ਗਿਆਨ ਨੌਲੇਜ ਬਖਸ਼ਿਸ਼ ਕੀਤੀ ਹੈ, ਉਹਦੀ ਵਰਤੋਂ ਕਰਦੇ ਹੋਏ, ਉਹਦੀ ਕਿਰਪਾ ਦੇ ਦੁਆਰਾ, ਉਹਦੇ ਪ੍ਰੇਮ ਦੇ ਵਿੱਚ ਰਹਿੰਦੇ ਹੋਏ, ਉਹਦੇ ਹੁਕਮ ਦੇ ਵਿੱਚ ਰਹਿੰਦੇ ਹੋਏ ਅਸੀਂ ਸਬਰ ਤੇ ਸ਼ੁਕਰ ਦੇ ਨਾਲ ਕਿਰਤ ਕਰੀਏ, ਨਾਮ ਜਪੀਏ, ਵੰਡ ਕੇ ਛਕੀਏ। ਇਸ ਪਾਸੇ ਨੂੰ ਸਾਨੂੰ ਧਿਆਨ ਦੇਣਾ ਪੈਣਾ ਹੈ। ਸੋ ਇੰਨੀ ਕੁ ਹਾਜ਼ਰੀ ਗੁਰਸਿੱਖ ਸੰਗਤਾਂ ਨੇ ਸਵੀਕਾਰ ਕਰਨੀ। ਸ਼ਬਦ ਦੀ ਵਿਆਖਿਆ ਕਰਦੇ ਤੋਂ ਦਾਸ ਤੋਂ ਕੋਈ ਅੱਖਰ ਵੱਧ ਘੱਟ ਕਿਹਾ ਗਿਆ ਹੋਵੇ, ਸਤਿਗੁਰੂ ਪਾਸੋਂ, ਗੁਰੂ ਰੂਪ ਸੰਗਤ ਪਾਸੋਂ ਖਿਮਾ ਦੀ ਜਾਚਨਾ ਕਰਦਾ ਹਾਂ। ਆਓ ਸਰਬੱਤ ਦੇ ਭਲੇ ਦੀ ਕਾਮਨਾ ਕਰਦੇ ਹੋਏ ਉਸ ਪਰਮਾਤਮਾ ਦੇ ਚਰਨਾਂ 'ਚ ਸਮਾਪਤੀ ਕਰੀਏ, ਫਤਿਹ ਅਰਜ਼ ਕਰੀਏ। ਸੇਈ ਪਿਆਰੇ ਮੇਲ ਜਿਨ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।